ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ, ਕਿਵੇਂ ਤੁਸੀਂ ਸਾਰੇ? ਹੋਪ ਕਿ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ। ਸਵਾਗਤ ਹੈ ਤੁਹਾਡਾ ਆਪਣੇ ਚੈਨਲ ਤੇ ਜਿਹਦਾ ਨਾਮ ਹੈਗਾ sahib Khushi vlog। ਤੇ ਅੱਜ ਆਪਾਂ ਮੇਰਾ ਫੇਵਰਟ ਜਿਹੜਾ ਦਹੀਂ ਫੇਸ਼ੀਅਲ ਹੈ, ਜਿਹੜਾ ਮੈਨੂੰ ਪਸੰਦ ਹੈ, ਕਿ ਜਿਹੜਾ ਮੇਰੀ ਸਕਿਨ ਨੂੰ ਇੱਕਦਮ ਬ੍ਰਾਈਟ ਰੱਖਦਾ ਹੈ, ਇੱਕਦਮ ਚਮਕਦਾਰ ਰੱਖਦਾ, ਇੱਕਦਮ ਗੋਰਾ ਚਿੱਟਾ ਰੱਖਦਾ ਹੈ, ਤੇ ਤੁਹਾਡੇ ਨਾਲ ਕਰਦੇ ਹਾਂ ਸ਼ੇਅਰ। ਪੂਰੀ ਵੀਡੀਓ ਦੇਖਣਾ, ਕੀ ਕੀ ਇਹਦੇ ਵਿੱਚ ਚੀਜ਼ਾਂ ਪਾ ਕੇ ਆਪਾਂ ਫੇਸ਼ੀਅਲ ਕਰ ਸਕਦੇ ਹਾਂ ਕਿ ਜਿਹੜੀ ਤੁਹਾਡੀ ਸਕਿਨ ਨੂੰ ਇੱਕਦਮ ਬ੍ਰਾਈਟ ਤੇ ਇੱਕਦਮ ਚਮਕਦਾਰ ਬਣਾ ਕੇ ਰੱਖਦਾ ਹੈ। ਮੇਰੇ ਤਾਂ ਜਿੰਨੀਆਂ ਵੀ ਛਾਈਆਂ, ਦਾਗ ਧੱਬੇ ਸਾਰੇ ਹੀ ਇਹਨੇ ਠੀਕ ਕੀਤੇ ਨੇ। ਬਹੁਤ ਵਧੀਆ ਫੇਸ਼ੀਅਲ ਹੈ, ਖਾਸ ਗਰਮੀਆਂ ਵਿੱਚ। ਤੇ ਵੀਡੀਓ ਸਟਾਰਟ ਕਰਨ ਤੋਂ ਪਹਿਲਾਂ ਆਪਾਂ ਭੈਣਾਂ ਦੇ ਨਾਮ ਲੈਣੇ ਆ ਜਿਹੜੇ ਮੇਰੇ ਨਾਲ ਕੱਲ ਜੁੜੀਆਂ ਸੀਗੀਆਂ। ਇੱਕ ਹੈਗੇ ਨੇ ਦੀਪ ਕੰਗ ਇਟਲੀ ਤੋਂ, ਜਸਵਿੰਦਰ ਭੰਨੋ, ਕਵਲਜੀਤ ਕੌਰ ਪਿੰਦਰ ਕਲਾਂ, ਮਨਿੰਦਰ ਕੌਰ ਪਿੰਡ ਬਾਦਲ, ਕਰਮਜੀਤ ਕੌਰ ਫਰੀਦਕੋਟ ਤੋਂ। ਬਹੁਤ ਬਹੁਤ ਧੰਨਵਾਦ ਜੀ, ਤੁਸੀਂ ਮੇਰੇ ਨਾਲ ਜੁੜੇ ਹੋ ਤੇ ਮੇਰੇ ਨਾਲ ਐਸੇ ਤਰ੍ਹਾਂ ਹੀ ਜੁੜੇ ਰਹਿਣਾ ਤੇ ਮੇਰੀ ਵੀਡੀਓ ਨੂੰ ਐਸੇ ਤਰ੍ਹਾਂ ਹੀ ਤੁਸੀਂ ਵੱਧ ਤੋਂ ਵੱਧ ਪਿਆਰ ਦਿੰਦੇ ਰਹਿਣਾ। ਸੋਹਣਾ ਜਿਹਾ ਕਮੈਂਟ ਕਰਕੇ ਇਸੇ ਤਰ੍ਹਾਂ ਹੀ ਆਪਣਾ ਨਾਮ ਜ਼ਰੂਰ ਲਿਖਦੇ ਰਹਿਣਾ ਤਾਂ ਕਿ ਜੋ ਮੈਂ ਨੈਕਸਟ ਵੀਡੀਓ ਵਿੱਚ ਤੁਹਾਡੇ ਨਾਮ ਬੋਲ ਸਕਾਂ, ਕਿ ਮੈਨੂੰ ਪਤਾ ਹੋਣਾ ਚਾਹੀਦਾ ਮੇਰੀਆਂ ਭੈਣਾਂ ਕਿੱਥੋਂ ਕਿੱਥੋਂ ਮੈਨੂੰ ਦੇਖ ਰਹੀਆਂ ਨੇ, ਠੀਕ ਹੈ। ਸਾਰੇ ਹੀ ਫਾਇਦਾ ਉਠਾਇਆ ਕਰੋ, ਜੋ ਵੀ ਮੈਂ ਤੁਹਾਡੇ ਨਾਲ ਫੇਸ ਪੈਕ, ਫੇਸ਼ੀਅਲ ਸ਼ੇਅਰ ਕਰਦੀ ਹਾਂ, ਸਾਰਿਆਂ ਦਾ ਫਾਇਦਾ ਉਠਾਇਆ ਕਰੋ ਤਾਂ ਕਿ ਤੁਹਾਡੀ ਸਕਿਨ ਇੱਕਦਮ ਬ੍ਰਾਈਟ ਰਵੇ। ਜਦੋਂ ਆਪਾਂ 30 ਦੇ ਵਿੱਚ ਪੈਰ ਰੱਖਦੇ ਆ ਨਾ, 30 ਤੇ 40 ਦੇ ਵਿੱਚ ਪੈਰ ਰੱਖਦੇ ਆ, ਆਪਣੀ ਸਕਿਨ ਦੀ ਕੇਅਰ ਬਹੁਤ ਜ਼ਿਆਦਾ ਜ਼ਰੂਰੀ ਹੋ ਜਾਂਦੀ, ਕਿਉਂਕਿ ਨਾ ਉਸ ਤੋਂ ਬਾਅਦ ਆਪਣੀ ਜਿਹੜਾ ਸਕਿਨ ਹੈ ਢਲਕਣੀ ਸ਼ੁਰੂ ਹੋ ਜਾਂਦੀ ਹੈ, ਰਿੰਕਲ ਪੈਣੇ ਸ਼ੁਰੂ ਹੋ ਜਾਂਦੇ ਨੇ ਤੇ ਸਕਿਨ ਜਿਹੜੀ ਲੂਜ਼ ਸ਼ੁਰੂ ਹੋ ਜਾਂਦੀ ਹੈ, ਇੱਕਦਮ ਛੋਟੇ ਛੋਟੇ ਲਾਈਨਾਂ ਜਿਹੜੀਆਂ ਉਹ ਚਿਹਰੇ ਤੇ ਪੈਣੀਆਂ ਸ਼ੁਰੂ ਹੋ ਜਾਂਦੀਆਂ ਨੇ ਤੇ ਇੱਕਦਮ ਕਈ ਵਾਰ ਨਾ ਚਟਾਕ ਪੈਣੇ ਸ਼ੁਰੂ ਹੋ ਜਾਂਦੇ, ਕਈ ਇੱਥੋਂ ਕਾਲਾ ਹੋ ਜਾਂਦਾ, ਕਈ ਵਾਰ ਇੱਥੋਂ ਕਾਲਾ ਹੋ ਜਾਂਦਾ, ਡੱਬ ਖੜੱਬਾ ਫੇਸ ਬਣਨਾ ਸ਼ੁਰੂ ਹੋ ਜਾਂਦਾ। ਤੇ ਉਹਨੂੰ ਕਿੱਦਾਂ ਆਪਾਂ ਰੋਕ ਸਕਨੇ ਉਹ ਚੀਜ਼ਾਂ ਨੂੰ, ਬਸ ਉਹੀ ਤੁਹਾਡੇ ਨਾਲ ਸ਼ੇਅਰ ਕਰਦੇ ਰਹਿੰਦੇ ਆ। ਤੇ ਉਹਦੇ ਲਈ ਲਈ ਆਪਾਂ ਦਹੀਂ, ਠੀਕ ਹੈ, ਇਹ ਘਰ ਦਾ ਦਹੀਂ ਹੈ, ਤੁਸੀਂ ਚਾਹੋ ਤਾਂ ਮਾਰਕੀਟ ਦਾ ਵੀ ਲੈ ਸਕਦੇ ਹੋ। ਖੱਟਾ ਦਹੀਂ ਲਿਆ, ਦਹੀਂ ਬਹੁਤ ਵਧੀਆ ਹੁੰਦਾ ਸਕਿਨ ਵਾਸਤੇ। ਤੇ ਇਹਦੇ ਵਿੱਚ ਜਿਹੜਾ ਮੇਰਾ ਫੇਵਰਟ ਚੀਜ਼ ਹੈ ਉਹ ਮੈਂ ਤੁਹਾਨੂੰ ਦੱਸਦੀ ਹਾਂ। ਫੇਵਰਟ ਚੀਜ਼ ਹੈ ਮੇਰੀ ਇਹਦੇ ਵਿੱਚ ਮੇਥੀ। ਮੇਥੀ ਜਿਹੜੀ ਹੈ ਜੋ ਕਿ ਮੈਂ ਪੀਸ ਕੇ, ਜਿਹੜਾ ਮੋਟਾ ਮੇਥਾ ਹੁੰਦਾ ਜਿਹੜਾ ਆਪਾਂ ਅਚਾਰ ਵਿੱਚ ਪਾਉਂਦੇ ਆ, ਉਹ ਮੇਥਾ ਜਿਹੜਾ ਹੈ ਆਪਾਂ ਪੀਸ ਕੇ ਤੇ ਇਹਦਾ ਇਸ ਤਰੀਕੇ ਨਾਲ ਬਣਾ ਕੇ ਰੱਖਿਆ ਹੋਇਆ ਪਾਊਡਰ, ਬਹੁਤ ਵਧੀਆ ਹੁੰਦਾ ਇਹ ਜਿਹੜਾ ਨਾ ਸਭ ਤੋਂ ਮੇਰਾ ਫੇਵਰਟ ਫੇਸ਼ੀਅਲ। ਇਹਦੇ ਨਾਲ ਕੀ ਹੁੰਦਾ, ਸਕਿਨ ਇੱਕਦਮ ਨਾ ਪੋਲਿਸ਼ ਹੋ ਜਾਂਦੀ, ਇੱਕਦਮ ਸਕਿਨ ਜਿਹੜੀ ਨਾ ਬ੍ਰਾਈਟ ਹੋ ਜਾਂਦੀ ਹੈ, ਗੋਰੀ ਚਿੱਟੀ ਨਜ਼ਰ ਆਉਣ ਲੱਗ ਜਾਂਦੀ ਹੈ, ਸਾਰੇ ਹੀ ਦਾਗ ਧੱਬੇ ਜਿਹੜੇ ਰਿਮੂਵ ਹੋ ਜਾਂਦੇ ਨੇ। ਮੇਥਾ ਕੌੜਾ ਹੁੰਦਾ, ਜਿਨ੍ਹਾਂ ਦੇ ਫਿੰਸੀਆਂ ਹੁੰਦੀਆਂ ਨੇ, ਜਿਨ੍ਹਾਂ ਦੇ ਪਿੰਪਲਾਂ ਦੀ ਪ੍ਰੋਬਲਮ ਹੈ ਜਾਂ ਜਿਨ੍ਹਾਂ ਦੇ ਨਾ ਵਾਈਟ ਵਾਈਟ ਦਾਗ ਪੈ ਜਾਂਦੇ ਨੇ, ਉਹ ਸਾਰੇ ਹੀ ਰਿਮੂਵ ਕਰ ਦਿੰਦਾ। ਤੁਸੀਂ ਕਰਕੇ ਦੇਖਿਓ, ਠੀਕ ਹੈ। ਮੇਥਾ ਪਾਇਆ ਤੇ ਅੱਧਾ ਚਮਚ ਪੀਸ ਕੇ ਪਾਊਡਰ ਜਿੰਨਾ ਕੁ ਆਪਾਂ ਨੂੰ ਚਾਹੀਦਾ ਹੁੰਦਾ ਫੇਸ ਲਈ। ਤੇ ਦੂਸਰੀ ਚੀਜ਼ ਹੈਗੀ ਵੇਸਣ, ਠੀਕ ਹੈ। ਵੇਸਣ ਵੀ ਬਹੁਤ ਵਧੀਆ ਹੁੰਦਾ ਸਕਿਨ ਲਈ, ਸਕਿਨ ਨੂੰ ਇੱਕਦਮ ਬ੍ਰਾਈਟ ਕਰਦਾ, ਇੱਕਦਮ ਸਾਫ਼ ਸੁਥਰਾ ਕਰ ਦਿੰਦਾ, ਗੋਰਾ ਚਿੱਟਾ ਕਰ ਦਿੰਦਾ। ਸਾਰੀ ਹੀ ਪਰੇਸ਼ਾਨੀ ਜਿਹੜੀ ਐਕਨੇ ਦੀ ਪਰੇਸ਼ਾਨੀ ਹੁੰਦੀ ਹੈ, ਛਾਈਆਂ ਦੀ ਪਰੇਸ਼ਾਨੀ ਹੁੰਦੀ, ਸਾਰੀਆਂ ਹੀ ਠੀਕ ਕਰਦਾ। ਤੇ ਇੱਥੇ ਅੱਧਾ ਕੁ ਚਮਚਾ ਇੱਥੇ ਲੈ ਲਿਆ ਆਪਾਂ ਬੇਸਣ, ਠੀਕ ਹੈ, ਕਿਉਂਕਿ ਮੈਂ ਜ਼ਿਆਦਾ ਨਹੀਂ ਬਣਾ ਰਹੀ, ਜਿੰਨਾ ਕਿ ਮੇਰੀ ਸਕਿਨ ਲਈ ਮੈਨੂੰ ਚਾਹੀਦਾ ਮੈਂ ਉਨਾ ਕੁ ਬਣਾਉਂਦੀ ਹਾਂ। ਐਵੇਂ ਵੇਸਟ ਕਰਕੇ ਚੀਜ਼ ਕੋਈ ਫਾਇਦਾ ਨਹੀਂ ਹੈ ਨਾ, ਠੀਕ ਹੈ। ਲਓ ਜੀ, ਤਿੰਨੇ ਚੀਜ਼ਾਂ ਨੂੰ ਕਰ ਲਿਆ ਮਿਕਸ। ਤੇ ਚੌਥਾ ਚੀਜ਼ ਇਹਦੇ ਵਿੱਚ ਪਾਣਾ ਆਪਾਂ ਥੋੜੀ ਜਿਹੀ ਗਲਿਸਰੀਨ। ਗਲਿਸਰੀਨ ਜਿਹੜੀ ਹੁੰਦੀ ਫੇਸ ਲਈ ਇੰਨੀ ਵਧੀਆ ਹੁੰਦੀ ਹੈ ਨਾ, ਫੇਸ ਤੇ ਨਾ ਇੱਕਦਮ ਸ਼ਾਈਨਿੰਗ ਜਿਹਾ ਕਰ ਦਿੰਦੀ, ਫੇਸ ਨੂੰ ਇੱਕਦਮ ਚਮਕਦਾਰ ਤੇ ਇੱਕਦਮ ਪਲੇਨ ਜਿਹਾ ਫੇਸ ਕਰ ਦਿੰਦੀ ਹੈ ਤੇ ਦਾਗ ਧੱਬਿਆਂ ਨੂੰ ਬਹੁਤ ਜਲਦੀ ਰਿਮੂਵ ਕਰਦੀ ਹੈ। ਇਹਦਾ ਫਲੇਵਰ ਜਿਹੜਾ ਹੈਗਾ ਨਾ, ਲੈਮਨ ਫਲੇਵਰ ਦੀ ਹੈ, ਲੈਮਨ ਔਰ ਰੋਜ਼ ਫਲੇਵਰ ਦੀ ਇਹਦਾ ਫਲੇਵਰ ਹੈਗਾ ਹੈ, ਠੀਕ ਹੈ। ਬਹੁਤ ਵਧੀਆ ਹੈ ਸਕਿਨ ਲਈ, ਠੀਕ ਹੈ। ਤੇ ਇੱਥੇ ਚਾਰ ਪੰਜ ਡ੍ਰੌਪਸ ਪਾ ਲਏ ਨੇ ਗਲਿਸਰੀਨ ਦੇ, ਠੀਕ ਹੈ। ਤੇ ਦੇਖੋ, ਚਾਰਾਂ ਚੀਜ਼ਾਂ ਨੂੰ ਮਿਕਸ ਕਰ ਲਿਆ ਹੈ। ਦਹੀਂ ਹੈਗੀ ਹੈ, ਮੇਥੀ ਹੈਗੀ ਹੈ, ਵੇਸਣ ਹੈਗਾ ਤੇ ਗਲਿਸਰੀਨ ਹੈਗੀ ਹੈ, ਠੀਕ ਹੈ। ਇਹ ਖਾਸ ਫੇਸ ਲਈ ਗਲਿਸਰੀਨ ਹੁੰਦੀ ਹੈ। ਗਲਿਸਰੀਨ ਹੁੰਦੀ ਹੈ ਮੂੰਹ 'ਚ ਛਾਲਿਆਂ ਲਈ, ਉਹ ਨਹੀਂ ਲੈਣੀ ਹੈਗੀ, ਸਿਰਫ ਫੇਸ ਵਾਸਤੇ ਹੁੰਦੀ ਹੈ। ਉਹੀ ਗਲਿਸਰੀਨ ਆਪਾਂ ਲੈ ਸਕਦੇ ਹਾਂ ਮੈਡੀਕਲ ਸਟੋਰ ਦੇ ਵਿੱਚੋਂ, ਠੀਕ ਹੈ। ਤੇ ਇੱਕ ਖੂਬਸੂਰਤ ਜਿਹੀ ਕਰੀਮ ਜਿਹੜੀ ਹੈ ਬਣ ਕੇ ਹੋ ਗਈ ਹੈ ਰੈਡੀ ਆਪਣੇ ਫੇਸ ਲਈ। ਫੇਸ ਜਿਵੇਂ ਕਿ ਮੈਂ ਕਹਿੰਦੀ ਹੁੰਦੀ ਹਾਂ, ਬਿਲਕੁਲ ਕਲੀਨ ਹੋਣਾ ਚਾਹੀਦਾ, ਬਿਲਕੁਲ ਸਾਫ਼ ਸੁਥਰਾ ਹੋਣਾ ਚਾਹੀਦਾ, ਯਾਨੀ ਕਿ ਧੋਇਆ ਹੋਣਾ ਚਾਹੀਦਾ ਤੇ ਕੋਈ ਵੀ ਕਰੀਮ ਨਹੀਂ ਲੱਗੀ ਹੋਣੀ ਚਾਹੀਦੀ। ਜਦੋਂ ਵੀ ਆਪਾਂ ਕੋਈ ਫੇਸ ਪੈਕ ਲਗਾਉਂਦੇ ਹਾਂ ਜਾਂ ਕੋਈ ਫੇਸ਼ੀਅਲ ਕਰਦੇ ਹਾਂ ਤੇ ਕੋਈ ਵੀ ਕਰੀਮ ਲੱਗੀ ਨਹੀਂ ਹੋਣੀ ਚਾਹੀਦੀ, ਠੀਕ ਹੈ। ਤੇ ਇਸ ਤਰੀਕੇ ਨਾਲ ਤੁਸੀਂ ਇਹਨੂੰ ਲਗਾ ਲੈਣਾ ਹੈ। ਦੇਖੋ ਕਿੰਨੀ ਪਿਆਰੀ ਕਰੀਮ ਹੈ। ਇਹ ਮੇਰੀ ਫੇਵਰਟ ਫੇਸ਼ੀਅਲ ਹੈ, ਮੈਂ ਇਹਨੂੰ ਬਹੁਤ ਕਰਦੀ ਹੁੰਦੀ ਹਾਂ ਤੇ ਮੈਂ ਨਾ ਹਫਤੇ 'ਚ ਤਿੰਨ ਤਿੰਨ ਵਾਰੀ ਮੈਂ ਕਰ ਲੈਂਦੀ ਹਾਂ, ਠੀਕ ਹੈ। ਤੇ ਡੇਲੀ ਮੈਂ ਚਲੋ ਤੁਹਾਡੇ ਨਾਲ ਨਹੀਂ ਸ਼ੇਅਰ ਕਰਦੀ ਵੀ ਚਲੋ ਡੇਲੀ ਕੀ ਇੱਕ ਇੱਕ ਚੀਜ਼ ਦੱਸਣੀ ਹੈ, ਤੇ ਪਰ ਇਹ ਜਿਹੜੀ ਚੀਜ਼ ਹੈ ਨਾ ਬਹੁਤ ਵਧੀਆ, ਤੁਸੀਂ ਕਰਕੇ ਦੇਖਿਓ। ਤੁਸੀਂ ਨਾ ਇੱਕ ਹਫਤਾ ਡੇਲੀ ਕਰਕੇ ਦੇਖੋ ਮੇਰੇ ਕਹਿਣ ਤੇ, ਤੁਹਾਡੇ ਚਿਹਰੇ ਤੇ ਦੇਖਿਓ ਕਿੰਨਾ ਸਕਿਨ ਦਾ ਅਸਰ ਆਏਗਾ, ਕਿੰਨਾ ਤੁਹਾਡੀ ਸਕਿਨ ਇੱਕਦਮ ਚਮਕਦਾਰ ਤੇ ਇੱਕਦਮ ਗਲੋਇੰਗ ਹੋਵੇਗੀ, ਠੀਕ ਹੈ। ਤੇ ਦੂਜਾ ਇੱਕ ਮੈਂ ਡਰਿੰਕ ਪੀਣੀ ਹੁੰਦੀ, ਉਹ ਵੀ ਮੈਂ ਤੁਹਾਨੂੰ ਦੱਸਦੀ ਹਾਂ ਮੈਂ ਕਿਹੜੀ ਡਰਿੰਕ ਪੀਣੀ ਹੈ। ਤੁਸੀਂ ਵੀ ਪੀਣੀ ਸ਼ੁਰੂ ਕਰ ਦਿਓ ਗਰਮੀਆਂ ਵਿੱਚ। ਡੇਲੀ ਤੁਸੀਂ ਇੱਕ ਦੋ ਗਲਾਸ ਉਹ ਪੀਣਾ ਸ਼ੁਰੂ ਕਰ ਦਿਓ, ਕੋਈ ਜ਼ਿਆਦਾ ਮਹਿੰਗਾ ਨਹੀਂ ਹੈਗਾ। ਉਹ ਆਪਾਂ ਆਮ ਹੀ ਚੀਜ਼ਾਂ ਘਰੇ ਰੱਖਦੇ ਹੁੰਦੇ ਹਾਂ, ਲਿਆ ਕੇ ਵਰਤਦੇ ਹੁੰਦੇ ਹਾਂ, ਉਹ ਵੀ ਮੈਂ ਤੁਹਾਡੇ ਨਾਲ ਸ਼ੇਅਰ ਕਰ ਦਿੰਦੀ ਹਾਂ। ਜਿਹਦੇ ਨਾਲ ਪੀਣ ਨਾਲ ਵੀ ਤੁਹਾਡਾ ਜਿਹੜਾ ਨਾ ਕੋਲੇਜਨ ਹੁੰਦਾ ਜਿਹੜਾ ਆਪਣੇ ਚਿਹਰੇ ਦਾ ਖਤਮ ਹੋ ਜਾਂਦਾ, ਜਿਹੜੀ ਆਪਣੇ ਸੈੱਲਸ ਬਣੇ ਹੁੰਦੇ ਨੇ ਨਾ, ਜਿਹੜੇ ਅੰਦਰੋਂ ਜਿਹੜੇ ਆਪਣੇ ਰੰਗਤ ਨੂੰ ਨਿਖਾਰਦੇ ਨੇ, ਉਹ ਸੈੱਲ ਜਿਹੜੇ ਨੇ ਨਾ ਆਪਣੇ 30 ਤੋਂ ਬਾਅਦ ਨਾ ਕਮਜ਼ੋਰ ਹੋਣੇ ਸ਼ੁਰੂ ਹੋ ਜਾਂਦੇ ਨੇ, ਉਹ ਡੈੱਡ ਹੋਣੇ ਸ਼ੁਰੂ ਹੋ ਜਾਂਦੇ ਨੇ। ਤੇ ਉਹਨਾਂ ਨੂੰ ਕਿਵੇਂ ਆਪਾਂ ਬਰਕਰਾਰ ਰੱਖ ਸਕਦੇ ਹਾਂ, ਕਿੱਦਾਂ ਆਪਾਂ ਉਹਨਾਂ ਨੂੰ ਫਿਰ ਉੱਦਾਂ ਹੀ ਵਧੀਆ ਤਰੀਕੇ ਨਾਲ ਰੱਖ ਸਕਦੇ ਹਾਂ, ਤੇ ਉਹ ਜਿਹੜਾ ਆਪਾਂ ਡਰਿੰਕ ਪੀ ਕੇ ਜਿਹੜੀ ਮੈਂ ਪੀਂਦੀ ਹੁੰਦੀ ਹਾਂ, ਮੈਂ ਤੁਹਾਨੂੰ ਦੱਸਦੀ ਹਾਂ ਕਿਹੜੀਆਂ ਕਿਹੜੀਆਂ ਚੀਜ਼ਾਂ ਪਾ ਕੇ ਉਹ ਆਪਾਂ ਬਣਾਈ ਦੀ ਹੈ ਤੇ ਕਿੱਦਾਂ ਉਹ ਪੀਣੀ ਹੈ। ਪਹਿਲਾਂ ਤੁਸੀਂ ਇਹ ਦੇਖੋ, ਇਸ ਤਰੀਕੇ ਨਾਲ ਤੁਸੀਂ ਇਹਦੀ ਮਸਾਜ ਕਰਨੀ ਹੈ ਚਿਹਰੇ ਦੀ, ਠੀਕ ਹੈ। ਮੈਂ 5 ਮਿੰਟ ਮਸਾਜ ਕਰਦੀ ਹਾਂ ਪਹਿਲਾਂ। ਤੇ ਲਓ ਜੀ, ਮਸਾਜ ਕਰ ਲਈਏ 5 ਮਿੰਟ ਆਪਾਂ ਮਸਾਜ ਕਰਕੇ। ਤੇ ਮਸਾਜ ਕਰਨ ਤੋਂ ਬਾਅਦ ਫਿਰ ਕੀ ਕਰਨਾ ਹੈ, ਇਸੇ ਤਰ੍ਹਾਂ ਹੀ ਇਹਨੂੰ ਰਹਿਣ ਦੇਣਾ ਹੈ ਫੇਸ ਤੇ। ਫਿਰ ਆਪਾਂ ਜਿਹੜਾ ਬਚਿਆ ਹੋਇਆ ਇਹਦੀ ਮੋਟੀ ਲੇਅਰ ਜਿਹੜੀ ਹੈ ਨਾ, ਆਪਾਂ ਇਸ ਤਰੀਕੇ ਨਾਲ ਫਿਰ ਲਗਾ ਲੈਣੀ ਹੈ, ਠੀਕ ਹੈ। ਫਿਰ 10 ਮਿੰਟ ਇਹ ਵਾਲੀ ਲੇਅਰ ਲਗਾ ਕੇ ਰੱਖਣੀ ਹੈ ਤੁਸੀਂ। 10 ਮਿੰਟ ਬਾਅਦ ਫਿਰ ਤੁਸੀਂ ਮਸਾਜ ਕਰਕੇ ਫਿਰ ਆਪਣੇ ਫੇਸ ਨੂੰ ਕਰਨਾ ਹੈਗਾ ਵਾਸ਼। ਤੇ ਆ ਦੇਖੋ, ਮੈਂ ਲੇਅਰ ਜਿਹੜੀ ਮੋਟੀ ਲਗਾ ਲਈ ਹੈ।
ਤੇ ਜਦੋਂ ਆਪਣਾ ਐਨ ਹੋ ਜਾਣਾ ਨਾ, ਡਰਾਈ ਜਿਹਾ ਹੋਣਾ ਸ਼ੁਰੂ ਹੋ ਜਾਣਾ ਹੈ। ਡਰਾਈ ਤਾਂ ਨਹੀਂ ਜ਼ਿਆਦਾ ਹੋਣਾ ਕਿਉਂਕਿ ਆਪਾਂ ਇਹਦੇ ਵਿੱਚ ਦਹੀਂ ਪਾਈ ਹੈ, ਗਲਿਸਰੀਨ ਪਾਈ ਹੈ, ਯਾਨੀ ਕਿ 10 ਮਿੰਟ ਇਹਦਾ ਅਸਰ ਹੋਣਾ ਚਾਹੀਦਾ। ਯਾਨੀ ਕਿ 5 ਮਿੰਟ ਪਹਿਲਾਂ ਮਸਾਜ ਕਰ ਲਈਏ, 10 ਮਿੰਟ ਫਿਰ ਇਹਨੂੰ ਲਗਾ ਲਓ। 10 ਤੋਂ ਭਾਵੇਂ 20 ਮਿੰਟ ਵੀ ਤੁਸੀਂ ਲਗਾ ਸਕਦੇ ਹੋ, 15 ਮਿੰਟ ਵੀ ਲਗਾ ਸਕਦੇ ਹੋ, ਕੋਈ ਇਹਦਾ ਨੁਕਸਾਨ ਨਹੀਂ ਹੈਗਾ। ਜਿੰਨੀ ਦੇਰ ਚਾਹੋ ਤੁਸੀਂ ਲਗਾ ਸਕਦੇ ਹੋ। ਜਿੰਨੀ ਦੇਰ ਲਗਾਓਗੇ ਉਨਾ ਹੀ ਵਧੀਆ ਤੁਹਾਡਾ ਫੇਸ ਜਿਹੜਾ ਹੋ ਜਾਏਗਾ, ਠੀਕ ਹੈ। ਗਰਦਨ ਤੇ ਲਗਾ ਸਕਦੇ ਹੋ, ਬਾਹਾਂ, ਹੱਥਾਂ ਤੇ, ਜਿੱਥੇ ਮਰਜ਼ੀ ਤੁਸੀਂ ਲਗਾ ਸਕਦੇ ਹੋ। ਤੇ ਲਓ ਜੀ, ਆਪਾਂ ਮੋਟੀ ਮੋਟੀ ਲੇਅਰ ਲਗਾ ਲਈ ਹੈ। ਤੇ ਹੁਣ ਮੈਂ ਤੁਹਾਨੂੰ ਦੱਸਦੀ ਹਾਂ ਡਰਿੰਕ। ਆ ਦੇਖੋ, ਇਸ ਤਰੀਕੇ ਨਾਲ ਪੁਦੀਨਾ, ਧਨੀਆ ਔਰ ਖੀਰਾ ਜਿਹੜਾ ਹੈ, ਇਸ ਤਰੀਕੇ ਨਾਲ ਧੋ ਕੇ ਤੁਸੀਂ ਚੰਗੀ ਤਰ੍ਹਾਂ ਤੇ ਫਿਰ ਕੱਟ ਲੈਣਾ ਹੈ। ਉਸ ਤੋਂ ਬਾਅਦ ਤੁਸੀਂ ਮਿਕਸੀ ਜਾਰ ਵਿੱਚ ਇਹਦਾ ਬਣਾ ਲੈਣਾ ਜੂਸ ਜਿਹਾ। ਤੇ ਫਿਰ ਤੁਸੀਂ ਕੀ ਕਰਨਾ, ਇਸ ਨੂੰ ਛਾਣ ਕੇ ਤੇ ਪੀ ਲੈਣਾ, ਠੀਕ ਹੈ। ਇਹਦੇ ਵਿੱਚ ਚੀਨੀ ਨਹੀਂ ਪਾਣੀ ਹੈਗੀ, ਸਿਰਫ ਕਾਲਾ ਨਮਕ ਪਾਣਾ ਔਰ ਜੀਰਾ ਪਾ ਕੇ ਇਹ ਰੋਜ਼ ਦੇ ਦੋ ਗਲਾਸ ਤੁਸੀਂ ਪੀ ਲਓ। ਤੁਹਾਡੀ ਸਕਿਨ ਇੱਕਦਮ ਗੋਰੀ ਚਿੱਟੀ ਤੇ ਬਿਲਕੁਲ ਹੀ ਤੁਹਾਡੀ ਸਕਿਨ ਜਿਹੜੀ ਇੱਕਦਮ ਨਿਖਰ ਜਾਏਗੀ, ਠੀਕ ਹੈ। ਅਗਰ ਤੁਹਾਡੀ ਸਕਿਨ ਤੇ ਜਿਹੜੀ ਵੀ ਪ੍ਰੋਬਲਮ ਹੈਗੀ ਹੈ, ਛਾਈਆਂ ਦੀ, ਦਾਗ ਧੱਬਿਆਂ ਦੀ, ਸਾਰੀ ਹੀ ਠੀਕ ਹੋਣੀ ਸ਼ੁਰੂ ਹੋ ਜਾਵੇਗੀ, ਅੰਦਰੂਨੀ ਚਮਕ ਆਉਣੀ ਸ਼ੁਰੂ ਹੋ ਜਾਵੇਗੀ ਤੁਹਾਡੇ ਸਰੀਰ ਦੀ। ਤੇ ਇੱਕ ਤੁਹਾਡਾ ਸਰੀਰ ਜਿਹੜਾ ਹੈ, ਜਦੋਂ ਗਰਮੀ ਹੋਵੇਗੀ ਨਾ ਜ਼ਿਆਦਾ ਤੇ ਜਿਹੜੀ ਆਪਣੀ ਲੂਹ ਪੈਂਦੀ, ਉਹ ਲੂਹ ਨਹੀਂ ਪਏਗੀ। ਉਸ ਲੂਹ ਦੇ ਕਾਰਨ ਆਪਣਾ ਸਕਿਨ ਜਿਹੜੀ ਕਾਲੀ ਹੋਣੀ ਸ਼ੁਰੂ ਹੋ ਜਾਂਦੀ ਹੈ, ਉਹ ਬਿਲਕੁਲ ਨਹੀਂ ਕਾਲੀ ਹੋਵੇਗੀ, ਠੀਕ ਹੈ। ਇਹ ਵਾਲੀ ਡਰਿੰਕ ਤੁਸੀਂ ਜ਼ਰੂਰ ਪੀਣੀ ਹੈ। ਤੇ ਲਓ ਜੀ, ਮੈਂ ਹੁਣ ਇਹਨੂੰ ਰੱਖਦੀ ਹਾਂ, ਫਿਰ ਮੈਂ ਉਤਾਰ ਕੇ ਤੇ ਤੁਹਾਨੂੰ ਮਿਲ ਨੇ। ਮੈਂ ਮਸਾਜ ਕੀਤੀ ਫਿਰ ਦੁਬਾਰਾ। ਆ ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਪਿਆਰਾ ਜਿਹਾ ਗਲੋ ਆ ਜਾਂਦਾ ਏ। ਅੱਜ ਤਾਂ ਤੁਹਾਡੇ ਆਸ ਪੜੋਸ ਵਾਲੀਆਂ ਜਿਹੜੀਆਂ ਔਰਤਾਂ ਨੇ ਨਾ, ਉਹ ਵੀ ਤੁਹਾਡੇ ਕੋਲ ਪੁੱਛਣਗੀਆਂ ਤੁਹਾਡੀ ਬਿਊਟੀ ਦਾ ਸੀਕਰਟ ਕਿ ਤੁਸੀਂ ਆਪਣੇ ਫੇਸ ਤੇ ਕੀ ਲਗਾਉਂਦੇ ਹੋ। ਫਿਰ ਤੁਸੀਂ ਕੀ ਕਹਿਣਾ ਹੈ ਕਿ ਸਾਹਿਬ ਖੁਸ਼ੀ ਚੈਨਲ ਹੈ, ਉਹਨੂੰ ਜਾ ਕੇ ਸਬਸਕ੍ਰਾਈਬ ਕਰੋ, ਉੱਥੇ ਜਾ ਕੇ ਤੁਸੀਂ ਦੇਖ ਸਕਦੇ ਹੋ ਵੀ ਅਸੀਂ ਚਿਹਰੇ ਤੇ ਕੀ ਲਗਾਉਂਦੇ ਆ, ਠੀਕ ਹੈ ਜੀ। ਵੀਡੀਓ ਥੋੜੀ ਜਿਹੀ ਵੀ ਚੰਗੀ ਲੱਗੇ, ਵੀਡੀਓ ਲਾਈਕ, ਸ਼ੇਅਰ, ਸੋਹਣਾ ਜਿਹਾ ਕਮੈਂਟ ਜ਼ਰੂਰ ਕਰਨਾ। ਜਿੱਥੋਂ ਜਿੱਥੋਂ ਵੀ ਤੁਸੀਂ ਮੈਨੂੰ ਦੇਖ ਰਹੇ ਹੋ, ਆਪਣੇ ਜਗ੍ਹਾ ਦਾ ਨਾਮ, ਆਪਣੇ ਪਿੰਡ ਦਾ, ਆਪਣੇ ਸ਼ਹਿਰ ਦਾ ਜ਼ਰੂਰ ਲਿਖਣਾ ਔਰ ਆਪਣਾ ਵੀ ਲਿਖਣਾ, ਤਾਂ ਜੋ ਮੈਂ ਨੈਕਸਟ ਵੀਡੀਓ ਵਿੱਚ ਤੁਹਾਡੇ ਨਾਮ ਬੋਲ ਸਕਾਂ। ਮੈਨੂੰ ਵੀ ਖੁਸ਼ੀ ਹੁੰਦੀ ਹੈ ਕਿ ਮੇਰੀਆਂ ਭੈਣਾਂ ਮੇਰੇ ਨਾਲ ਜੁੜੀਆਂ ਹੋਈਆਂ ਨੇ, ਬਹੁਤ ਪਿਆਰ ਦੇ ਰਹੀਆਂ ਨੇ ਤੇ ਬਹੁਤ ਬਹੁਤ ਦਿਲੋਂ ਧੰਨਵਾਦ ਜੀ। ਕੱਲਾ ਪੰਜਾਬ ਚੋਂ ਹੀ ਨਹੀਂ, ਦੇਸ਼ਾਂ ਵਿਦੇਸ਼ਾਂ ਵਿੱਚੋਂ ਵੀ ਮੇਰੀਆਂ ਭੈਣਾਂ ਤੇ ਮੇਰੇ ਵੀਰ ਮੈਨੂੰ ਦੇਖਦੇ ਆ ਕਿ ਜਿਹੜੇ ਸੋਹਣੇ ਸੋਹਣੇ ਕਮੈਂਟ ਕਰਦੇ ਇੰਨੇ ਇੰਨੀ ਦੂਰੋਂ, ਕੋਈ ਇਟਲੀ ਤੋਂ, ਕੋਈ ਯੂਕੇ ਤੋਂ, ਕੋਈ ਅਮਰੀਕਾ ਤੋਂ, ਬਹੁਤ ਥਾਵਾਂ ਤੋਂ ਮੈਨੂੰ ਦੇਖ ਰਹੇ ਨੇ। ਬਹੁਤ ਹੀ ਖੁਸ਼ੀ ਹੁੰਦੀ ਮਨ ਨੂੰ। ਤੇ ਲਓ ਜੀ, ਤੁਸੀਂ ਦੇਖ ਸਕਦੇ ਹੋ ਚਿਹਰੇ ਤੇ ਤੁਸੀਂ ਗਲੋ ਦੇਖ ਲਓ, ਠੀਕ ਹੈ। ਤੇ ਆ ਦੇਖੋ, ਬਹੁਤ ਹੀ ਪਿਆਰਾ ਜਿਹਾ ਗਲੋ ਆ ਜਾਂਦਾ ਹੈ, ਤਵਚਾ ਇੱਕਦਮ ਨਿਖਰ ਜਾਂਦੀ ਹੈ।
ਪਾਰਲਰ ਤੋਂ ਵੀ 100 ਗੁਣਾ ਜ਼ਿਆਦਾ ਨਿਖਾਰ ਆ ਜਾਂਦਾ ਹੈ। ਅਗਰ ਤੁਸੀਂ ਇਸੇ ਤਰ੍ਹਾਂ ਹੀ ਆਪਣੀ ਸਕਿਨ ਦੀ ਕੇਅਰ ਕਰਨ ਲੱਗ ਗਏ ਨਾ, ਤੇ ਜਿਨ੍ਹਾਂ ਦੇ ਪਿਗਮੈਂਟੇਸ਼ਨ ਹੈ ਜਾਂ ਛਾਈਆਂ ਨੇ ਜਾਂ ਸਕਿਨ ਲੂਜ਼ ਹੋ ਗਈ ਹੈ ਜਾਂ ਸਮੇਂ ਤੋਂ ਪਹਿਲਾਂ ਹੀ ਸਕਿਨ ਜਿਹੜੀ ਡੈੱਡ ਹੋਣੀ ਸ਼ੁਰੂ ਹੋ ਗਈ, ਚਮਕ ਨਹੀਂ ਹੈਗੀ, ਵਾਪਸ ਆ ਜਾਏਗੀ, ਹੈ ਨੀ। ਤੇ ਪਾਣੀ ਵੱਧ ਤੋਂ ਵੱਧ ਪੀਆ ਕਰੋ, ਜਿੱਦਾਂ ਹੁਣ ਕੀ ਗਰਮੀ ਹੈ ਤੇ ਆਹ ਡਰਿੰਕ ਜ਼ਰੂਰ ਪੀਆ ਕਰੋ ਖੀਰੇ ਦੀ ਔਰ ਪੁਦੀਨੇ ਦੀ, ਠੀਕ ਹੈ। ਜ਼ਰੂਰ ਤੁਸੀਂ ਡੇਲੀ ਇਹ ਡਰਿੰਕ ਪੀਣੀ ਹੀ ਪੀਣੀ ਹੈ, ਇੱਕ ਦੋ ਗਲਾਸ ਤੁਸੀਂ ਡੇਲੀ ਪੀਣੇ ਹੀ ਪੈਣੇ ਨੇ, ਠੀਕ ਹੈ। ਤੇ ਲੋ ਜੀ, ਆਹ ਤੁਸੀਂ ਦੇਖ ਸਕਦੇ ਹੋ, ਦੇਖੋ ਕਿੰਨਾ ਚਮਕ ਰਿਹਾ ਨਾ ਚੀਜ਼ਾਂ, ਦੇਖੋ ਜਿੱਦਾਂ ਸ਼ੀਸ਼ਾ ਹੁੰਦਾ ਹੈ ਇਦਾਂ ਚਮਕਾ ਮਾਰ ਰਿਹਾ ਹੈ, ਠੀਕ ਹੈ। ਤੇ ਉਮੀਦ ਹੈ ਕਿ ਤੁਹਾਨੂੰ ਵੀਡੀਓ ਥੋੜੀ ਜਿਹੀ ਪਸੰਦ ਆਈ ਹੋਣੀ, ਪਸੰਦ ਥੋੜੀ ਜਿਹੀ ਕਿਉਂ, ਸਾਰੀ ਪਸੰਦ ਆਈ ਹੋਣੀ ਹੈ। ਵੀਡੀਓ ਵੱਧ ਤੋਂ ਵੱਧ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਸੋਹਣਾ ਜਿਹਾ ਕਮੈਂਟ ਕਰ ਦਿਓ। ਫਿਰ ਮਿਲਦੇ ਹਾਂ ਜੀ ਇੱਕ ਨਈ ਵੀਡੀਓ ਵਿੱਚ। ਹੁਣ ਮੈਂ ਆਪਣੇ ਫੇਸ ਨੂੰ ਕਰਦੀ ਹਾਂ ਵਾਸ਼, ਤੇ ਫਿਰ ਮੈਨੂੰ ਬਿਲਕੁਲ ਤਰੋਤਾਜ਼ਾ ਮਹਿਸੂਸ ਹੋਣ ਲੱਗ ਜਾਣਾ ਹੈ। ਫੇਸ ਨੂੰ ਵਾਸ਼ ਕਰਕੇ ਥੋੜੀ ਜਿਹੀ ਮੈਂ ਲਗਾਵਾਂਗੀ ਸਨਸਕ੍ਰੀਨ, ਜਿਹੜੀ ਮੈਂ ਘਰੇ ਹੀ ਬਣਾਈ ਹੋਈ ਹੈ। ਉਸ ਤੋਂ ਬਾਅਦ ਮੇਰਾ ਫੇਸ ਬਿਲਕੁਲ ਇੱਕਦਮ ਕਲੀਨ, ਇੱਕਦਮ ਸੌਫਟ ਜਿਹਾ ਹੋ ਗਿਆ, ਇੱਕਦਮ ਜਿੱਦਾਂ ਰੂੰ ਹੁੰਦੀ ਨਾ, ਇਦਾਂ ਸੌਫਟ ਜਿਹਾ ਹੋ ਗਿਆ ਹੈ। ਠੀਕ ਹੈ ਜੀ, ਜ਼ਰੂਰ ਟਰਾਈ ਕਰਨਾ। ਫਿਰ ਮਿਲਦੇ ਹਾਂ ਜੀ ਨੈਕਸਟ ਵੀਡੀਓ ਵਿੱਚ। Bye bye.